बस मम्मी, चुप हो जा।
गिर गया जी।
चुप होगा, चुप होगा।
डोर चला रहा था मेरा पोता जी, जदी गया था जी। मेरा पोता गिरती सारे प्राण।
पैर फंस गए उसमें चाइना डोर में।
ऐ बच्चे।
ਹੌਲੀ ਬੋਲਦੇ।
ਕਾਮੀ ਕਲਾਂ। ਮੇਰਾ ਭਤੀਜਾ ਅਮਰਿਤ ਸਿੰਘ, ਏਜ ਨੌਂ ਸਾਲ, ਉਹ ਕੋਠੇ ਪਤੰਗ ਚੜਾਉਣੇ ਪਤੰਗ ਉਡਾ ਰਿਹਾ ਤਾ ਜੀ। ਚਾਈਨਾ ਡੋਰ ਮਾ ਪੈਰ ਫਸਕਾ ਉਸਕਾ ਜੀ, ਨੀਚੇ ਆਏ। ਪਤੰਗਬਾਜ਼ੀ ਬੰਦ ਹੋਣੀ ਚਾਹੀਦੀ ਹੈ ਜੀ। ਮੈंने ਆਪਣਾ ਨੌਂ ਸਾਲ ਦਾ ਭਤੀਜਾ ਖੋ ਦਿਆ ਜੀ। ਮੈਨੂੰ ਸਰਕਾਰ ਨੂੰ ਇਹੀ ਅਪੀਲ ਹੈ ਜੀ, ਪਤੰਗਬਾਜ਼ੀ ਬੰਦ ਕੀਤੀ ਜਾਵੇ, ਕਿਸੇ ਹੋਰ ਦਾ ਘਰ ਨਾ ਉੱਜੜੇ। ਮੇਰੇ ਭਰਾ ਦਾ ਬਹੁਤ ਵੱਡਾ ਘਰ ਉਜੜਿਆ, ਸਾਨੂੰ ਬਹੁਤ ਵੱਡਾ ਘਾਟਾ ਹੋਇਆ। ਮੈਂ ਸਰਕਾਰ ਨੂੰ ਇਹ ਅਪੀਲ ਕਰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਇਹ ਪਤੰਗਬਾਜ਼ੀ ਬੰਦ ਕੀਤੀ ਜਾਵੇ। ਸਾਨੂੰ ਇਹ ਘਾਟਾ ਸਾਰੀ ਜ਼ਿੰਦਗੀ ਨਹੀਂ ਪੂਰਾ ਹੋਣਾ। ਮੇਰਾ ਭਤੀਜਾ ਨੌਂ ਸਾਲ ਦਾ, ਸਾਨੂੰ ਤਾਂ ਹੁਣ ਉਹ ਮਿਲਣਾ ਨਹੀਂ, ਪਰ ਕਿਸੇ ਹੋਰ ਦੇ ਬੱਚੇ ਨਾਲ ਇਸ ਤਰ੍ਹਾਂ ਨਾ ਹੋਵੇ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਰਾਮਚੰਦ ਹੈ ਜੀ।
ਇਹ ਕੀ ਵਾਰਦਾਤ ਹੋਈ ਤੁਹਾਡੇ ਪਿੰਡ 'ਚ ਅੱਜ ਇਹ?
ਇਹ ਵਾਰਦਾਤ ਇਹ ਹੋਈ ਹੈ ਕਿ ਛੋਟਾ ਜਿਹਾ ਬੱਚਾ ਸੀਗਾ ਦਸ ਸਾਲ ਦਾ ਜੀ, ਪਤੰਗ ਲੈ ਕੇ ਕੋਠੇ ਤੇ ਚੜ੍ਹਿਆ ਜੀ। ਉਹਨੂੰ ਉਡਾਣ ਲੱਗਿਆ ਹੋਣਾ, ਥੋੜ੍ਹਾ ਜਿਹਾ ਫਟਿਆ ਜਿਹਾ ਬੱਚਾ ਪਤੰਗ ਉਹਦੇ ਚੱਕ ਕੇ ਉਹਨੇ ਉਡਾਣ ਲੱਗਿਆ ਹੋਣਾ ਜੀ, ਤੇ ਚਾਈਨਾ ਡੋਰ ਆ ਜਿਹੜੀ, ਤੇ ਮਾੜਾ ਮੋਟਾ ਟੋਟਾ ਕਿਤੇ ਮਿਲ ਗਿਆ ਹੋਣਾ ਉਹਨੂੰ ਜੀ। ਉਹਨੂੰ ਲੈ ਗਿਆ, ਉੱਥੇ ਕੋਠੇ ਚੜ੍ਹ ਗਿਆ ਜੀ। ਬੈਕ ਹੁੰਦਾ ਹੁੰਦਾ ਪਿੱਛੇ ਨੂੰ ਇੱਧਰ ਨੂੰ ਜੀ, ਬੈਕ ਪਿੱਛੇ ਨੂੰ ਗਿਰ ਗਿਆ ਜੀ। ਹੇਠਾਂ ਸੜਕ ਕੇ ਗੱਲ ਵਜਾ ਜੀ, ਸਿਰ ਟੁੱਟ ਗਿਆ ਜੀ ਉਸਦਾ ਹੈ ਜੀ।
ਕੋਈ ਮੰਗ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਮੰਗ ਤਾਂ ਇਹੀ ਹੈ ਜੀ, ਪਹਿਲਾ ਨੰਬਰ ਤਾਂ ਇਹ ਬੰਦ ਹੋਣੀ ਚਾਹੀਦੀ ਹੈ ਜਿਹੜੀ ਪਤੰਗਬਾਜ਼ੀ ਹੈ, ਪਤੰਗ ਵੀ ਬੰਦ ਹੋਣਾ, ਚਾਈਨਾ ਡੋਰ ਵੀ ਬੰਦ ਹੋਣੀ ਚਾਹੀਦੀ ਹੈ ਜੀ। ਸਰਕਾਰ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਚਲੋ ਸਾਡਾ ਤਾਂ ਨੁਕਸਾਨ ਹੋ ਗਿਆ ਜੀ, ਕਿਸੇ ਹੋਰ ਦਾ ਬੱਚੇ ਦਾ ਨੁਕਸਾਨ ਨਾ ਹੋ ਜਾਏ ਜੀ। ਸਾਡਾ ਤਾਂ ਹੁਣ ਜਿਹੜਾ ਨੁਕਸਾਨ ਹੋਇਆ ਕਦੇ ਸਾਰੀ ਜ਼ਿੰਦਗੀ ਅਸੀਂ ਭੁੱਲ ਨਹੀਂ ਸਕਦੇ, ਕਿਉਂਕਿ ਬੱਚਾ ਸੀਗਾ, ਇਕੱਲਾ ਹੀ ਬੱਚਾ ਸੀਗਾ ਜੀ, ਹੋਰ ਕੋਈ ਬੱਚਾ ਹੈ ਨਹੀਂ, ਇੱਕ ਛੋਟੀ ਜਿਹੀ ਗੁੱਡੀ ਆ।
ਨਾ ਵੀਰ ਜੀ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਪਿੰਡ?
ਪਿੰਡ ਕਾਮੀ ਕਲਾਂ ਜੀ। ਇਹ ਮੇਰਾ ਭਤੀਜਾ ਸੀ ਅਮਰਤ ਸਿੰਘ ਜੀ। ਇਹ ਪਤੰਗਬਾਜ਼ੀ ਕਰਨ ਲਈ ਕੋਠੇ 'ਤੇ ਚੜ੍ਹਿਆ ਇਹ ਚਾਈਨਾ ਡੋਰ ਦੀ ਪਤੰਗ ਚੜ੍ਹਾ ਰਿਹਾ ਸੀ। ਇਹ ਇਹਦੇ ਪੈਰਾਂ 'ਚ ਉਲਝ ਗਏ।
ਕੋਠੇ ਤੋਂ ਥੱਲੇ ਡਿੱਗ ਗਿਆ ਅਤੇ ਉਹਦੀ ਉੱਥੇ ਹੀ ਮੌਤ ਹੋ ਗਈ। ਅਸੀਂ ਤਾਂ ਇੱਥੇ ਪਿੰਡ 'ਚ ਹੀ ਮਿਲ ਜਾਂਦੀਆਂ ਜੀ ਨੇ।
ਇਹ ਚਾਈਨਾ ਡੋਰ ਕਿੱਥੋਂ ਖਰੀਦੀ ਸੀ?
ਕਈ ਲੋਕ ਬਾਹਰ ਤੋਂ ਆ ਕੇ ਘਨੌਰ ਤੋਂ ਵੀ ਵੇਚ ਜਾਂਦੇ ਨੇ ਜੀ ਇੱਥੇ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇਹ ਚਾਈਨਾ ਡੋਰ ਬੰਦ ਕੀਤੀ ਜਾਵੇ। ਸਾਡਾ ਭਤੀਜਾ ਗਿਆ ਏ, ਅਸੀਂ ਇਹੀ ਚਾਹੁੰਦੇ ਹਾਂ ਕਿ ਹੋਰ ਦਾ ਕਿਸੇ ਦਾ ਘਰ ਨਾ ਉੱਜੜੇ। ਇਹ ਪਤੰਗ ਵੀ ਸਾਰੇ ਬੰਦ ਕੀਤੇ ਜਾਣ ਜੀ, ਦੁਕਾਨਾਂ 'ਤੇ ਵਿਕਦੇ ਹਨ ਜਿਹੜੇ ਜੀ। ਸਾਡੀ ਤਾਂ ਇਹੀ ਮਨਜ਼ੂਰੀ ਹੈ ਸਰਕਾਰ ਨੂੰ ਜੀ।
ਜੀ, ਨੇੜਲੇ ਪਿੰਡ ਕਾਮੀ ਇੱਕ ਬੱਚੇ ਦੀ ਡੈਥ ਹੋਈ ਹੈ ਪਰਸੋਂ ਤੀਹ ਤਰੀਕ ਨੂੰ ਜਾਂ ਇਕੱਤੀ ਤਰੀਕ ਨੂੰ, ਉਹਦੇ ਬਾਰੇ ਕੀ ਇਤਲਾਹ ਜੀ ਤੁਹਾਡੇ ਕੋਲ?
ਇਹ ਨਾ ਇਕੱਤੀ ਤਰੀਕ ਨੂੰ ਸਾਨੂੰ ਪੀਜੀ ਚੰਡੀਗੜ੍ਹ ਤੋਂ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਇੱਕ ਬੱਚਾ ਛੱਤ ਤੋਂ ਗਿਰਨ ਕਾਰਨ, ਨੌ ਦਸ ਸਾਲ ਦਾ ਬੱਚਾ, ਤੇ ਉਹਦੀ ਮੌਤ ਹੋ ਗਈ ਹੈ। ਤੇ ਸਾਡੇ ਐਸਏ ਬਲਜੀਤ ਸਿੰਘ ਨੇ ਜਾ ਕੇ ਵੈਰੀਫਾਈ ਕੀਤਾ ਸੀਗਾ ਇਸ ਸਾਰੀ ਗੱਲਬਾਤ ਨੂੰ, ਤੇ ਉਹਨਾਂ ਦੇ ਪਰਿਵਾਰਕ ਤੇ ਪੰਚਾਇਤ ਦੇ ਮੈਂ ਮੋਤਬਰਾਂ ਤੋਂ ਇਹੀ ਗੱਲ ਸਾਹਮਣੇ ਆਈ ਸੀ ਕਿ ਇਹ ਛੱਤ ਤੋਂ ਗਿਰ ਗਿਆ ਸੀ, ਉਹਦੇ ਕਾਰਨ ਇਹਦੀ ਮੌਤ ਹੋ ਗਈ ਸੀ।
ਇਹ ਪਰਿਵਾਰ ਵੱਲੋਂ ਕਹਿਣਾ ਹੈ ਕਿ ਇਹ ਚਾਈਨਾ ਡੋਰ ਕਰਕੇ ਹੋਈ ਹੈ।
ਨਹੀਂ, ਇਹੋ ਜਿਹੀ ਗੱਲ ਸਾਡੇ ਤਾਂ ਨੋਟਿਸ 'ਚ ਆਈ ਨਹੀਂ, ਨਾ ਕੋਈ ਪਹਿਲਾਂ ਸਾਨੂੰ ਉਹਨਾਂ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈ, ਨਾ ਕੋਈ ਸਟੇਟਮੈਂਟ ਹੀ ਇਹੋ ਜਿਹੀ ਦਿੱਤੀ ਹੈ, ਨਾ ਹਸਪੀਟਲ ਕੋਲੇ ਦਿੱਤੀ ਹੈ, ਨਾ ਸਾਡੇ ਕੋਲ ਦਿੱਤੀ ਹੈ। ਤੇ ਜੇ ਕੋਈ ਗੱਲ ਉਹਨਾਂ ਨੇ ਕੀਤੀ ਹੈ ਤਾਂ ਆਪਾਂ ਇਸ ਨੂੰ ਫਿਰ ਵੀ ਵੈਰੀਫਾਈ ਕਰ ਲੈਂਦੇ ਹਾਂ, ਦੁਬਾਰਾ ਵੀ ਕਰ ਲਾਂਗੇ। ਲੇਕਿਨ ਪਹਿਲਾਂ ਸ- ਮੁੱਢਲੀ ਉਹਦੇ 'ਚ ਇਹ ਗੱਲ ਨਹੀਂ ਹੈਗੀ ਕੋਈ ਚਾਈਨਾ ਡੋਰ ਵਾਲੀ, ਸਿਰਫ ਛੱਤ ਤੋਂ ਗਿਰਨ ਕਾਰਨ।